ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸਾਰੇ ਦੇਸ਼ ਦਾ ਏਕਾ ਜਿੰਦਾਬਾਦ। ਸੋ ਦੋਸਤੋ, ਦਿੱਲੀ ਦੇ ਵਿੱਚ ਚੱਲ ਰਿਹਾ ਹੈ ਕਿਸਾਨ ਅੰਦੋਲਨ ਦੇ ਬਾਰੇ ਮੈਂ ਕੁਝ ਹੁਣੇ-ਹੁਣੇ ਲਾਈਨਾਂ ਲਿਖੀਆਂ, ਉਹ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਉਮੀਦ ਹੈ ਵੀ ਪਸੰਦ ਕਰੋਗੇ। ਨਾਲ ਅੱਜ ਦੇਸ਼ ਖੜ ਗਿਆ, ਨਾਲ ਅੱਜ ਦੇਸ਼ ਖੜ ਗਿਆ ਕਿਸਾਨ ਪਰਿਵਾਰਾਂ ਦੇ, ਪੋਹ ਮਹੀਨੇ ਛੁੱਟਣ ਪਸੀਨੇ ਓਏ ਜ਼ਾਲਮ ਸਰਕਾਰਾਂ ਦੇ। ਨਾਲ ਅੱਜ ਦੇਸ਼ ਖੜ ਗਿਆ ਪੰਜਾਬੀ ਸਰਦਾਰਾਂ ਦੇ। ਸਾਰੇ ਕਿਸਾਨਾਂ ਰਲ ਕੇ ਦਿੱਲੀ ਨੂੰ ਘੇਰਾ ਪਾਇਆ, ਸਾਰੇ ਵਰਗਾਂ ਨੇ ਰਲ ਕੇ ਦਿੱਲੀ ਨੂੰ ਘੇਰਾ ਪਾਇਆ। ਮੰਗਣ ਲਈ ਆਏ ਆ ਪਰ ਵੰਡਣ ਤੇ ਜ਼ੋਰ ਲਗਾਇਆ। ਉਹ ਦੁਨੀਆ ਨੇ ਦਰਸ਼ਨ ਕਰ ਲੈ, ਦੁਨੀਆ ਨੇ ਦਰਸ਼ਨ ਕਰ ਲੈ ਉੱਚੇ ਕਿਰਦਾਰਾਂ ਦੇ, ਪੋਹ ਮਹੀਨੇ ਛੁੱਟਣ ਪਸੀਨੇ ਓਏ ਜ਼ਾਲਮ ਸਰਕਾਰਾਂ ਦੇ। ਨਾਲ ਅੱਜ ਦੇਸ਼ ਖੜ ਗਿਆ ਕਿਸਾਨ ਪਰਿਵਾਰਾਂ ਦੇ, ਨਾਲ ਅੱਜ ਦੇਸ਼ ਖੜ ਗਿਆ ਪੰਜਾਬੀ ਸਰਦਾਰਾਂ ਦੇ। ਜਿਹਦੀ ਸਭ ਰਜ਼ਾ ਚ ਹੋਵੇ ਉਹਦੀਆਂ ਓਈ ਓਈ ਜਾਣੇ, ਜਿਹਦੀ ਸਭ ਰਜ਼ਾ ਚ ਹੋਵੇ ਉਹਦੀਆਂ ਓਈ ਓਈ ਜਾਣੇ। ਟਰੈਕਟਰ ਹਰਿਆਣੇ ਦੇ ਤੇ ਓਏ ਵੱਜਦੇ ਪੰਜਾਬੀ ਗਾਣੇ, ਟਰੈਕਟਰ ਹਰਿਆਣੇ ਦੇ ਤੇ ਵੱਜਦੇ ਪੰਜਾਬੀ ਗਾਣੇ। ਬਣ ਗਈ ਏ ਸਾਂਝ ਨਵੀਂ ਨਿਤ, ਬਣ ਗਈ ਏ ਸਾਂਝ ਨਵੀਂ ਇੱਕ ਵਿੱਚ ਵਿਛੜੇ ਪਰਿਵਾਰਾਂ ਦੇ। ਪੋਹ ਮਹੀਨੇ ਛੁੱਟਣ ਪਸੀਨੇ ਓਏ ਜ਼ਾਲਮ ਸਰਕਾਰਾਂ ਦੇ, ਨਾਲ ਅੱਜ ਦੇਸ਼ ਖੜ ਗਿਆ ਪੰਜਾਬੀ ਸਰਦਾਰਾਂ ਦੇ, ਨਾਲ ਅੱਜ ਦੇਸ਼ ਖੜ ਗਿਆ ਕਿਸਾਨ ਪਰਿਵਾਰਾਂ ਦੇ। ਨਾ ਕੋਈ ਜਾਤਾਂ ਪਾਤਾਂ, ਨਾ ਕੋਈ ਧਰਮ ਝਮੇਲਾ, ਨਾ ਇੱਥੇ ਜਾਤਾਂ ਪਾਤਾਂ, ਨਾ ਕੋਈ ਧਰਮ ਝਮੇਲਾ। ਹੁੱਕੇ ਹਰਿਆਣੇ ਦੇ ਤੇ ਲਾਉਂਦੇ ਪੰਜਾਬੀ ਮੇਲਾ, ਹੁੱਕੇ ਹਰਿਆਣੇ ਦੇ ਤੇ ਓਏ ਲਾਉਂਦੇ ਪੰਜਾਬੀ ਮੇਲਾ। ਯੂਪੀ ਹਰਿਆਣੇ ਵਾਲੇ ਉਹ ਸਦਕੇ ਮੈਂ ਯਾਰਾਂ ਦੇ, ਪੋਹ ਮਹੀਨੇ ਛੁੱਟਣ ਪਸੀਨੇ ਓਏ ਜ਼ਾਲਮ ਸਰਕਾਰਾਂ ਦੇ। ਨਾਲ ਅੱਜ ਦੇਸ਼ ਖੜ ਗਿਆ ਕਿਸਾਨ ਪਰਿਵਾਰਾਂ ਦੇ। ਹੱਕਾਂ ਲਈ ਲੜਦੇ ਰਹੇ ਆਂ, ਹਿੱਕਾਂ ਦੇ ਜ਼ੋਰ ਲੜਾਂਗੇ। ਰੇਸ਼ਮ ਵਿਸ਼ਵਾਸ ਹੈ ਸਾਨੂੰ, ਮੋਰਚਾ ਫਤਿਹ ਕਰਾਂਗੇ। ਪੂਰਾ ਵਿਸ਼ਵਾਸ ਹੈ ਸਾਨੂੰ, ਮੋਰਚਾ ਫਤਿਹ ਕਰਾਂਗੇ।
ਜਿੱਤਾਂ ਨਾਲ ਭਰਨੇ ਬਾਜਵਾ, ਜਿੱਤਾਂ ਨਾਲ ਭਰਨੇ ਬਾਜਵਾ ਉਹ ਪੰਨੇ ਅਖਬਾਰਾਂ ਦੇ, ਉਹ ਮਹੀਨੇ ਛੁੱਟਣ ਪਸੀਨੇ ਹੋਏ ਜ਼ਾਲਮ ਸਰਕਾਰਾਂ ਦੇ। ਨਾਲ ਅੱਜ ਦੇਸ਼ ਖੜ ਗਿਆ ਕਿਸਾਨ ਪਰਿਵਾਰਾਂ ਦੇ, ਨਾਲ ਅੱਜ ਦੇਸ਼ ਖੜ ਗਿਆ ਪੰਜਾਬੀ ਸਰਦਾਰਾਂ ਦੇ, ਨਾਲ ਅੱਜ ਦੇਸ਼ ਖੜ ਗਿਆ ਕਿਸਾਨ ਪਰਿਵਾਰਾਂ ਦੇ। ਸੋ ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ ਲਾਈਨਾਂ ਪਸੰਦ ਆਈਆਂ ਹੋਣਗੀਆਂ ਔਰ ਨਾਲ ਦੀ ਨਾਲ ਮੈਂ ਅਪੀਲ ਕਰਦਾ ਪੂਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕਿ ਜਿਹੜੇ ਅਜੇ ਤੱਕ ਇਸ ਸੰਘਰਸ਼ ਦਾ ਹਿੱਸਾ ਨਹੀਂ ਬਣੇ, ਸੋ ਉਹ ਜ਼ਰੂਰ ਇਸ ਸੰਘਰਸ਼ ਵਿੱਚ ਵੱਧ ਚੜ੍ਹ ਕੇ ਆਪਣੀ ਸ਼ਮੂਲੀਅਤ ਦਰਜ ਕਰਾਉਣ। ਆ ਸਾਨੂੰ ਵਿਸ਼ਵਾਸ ਹੈ ਕਿ ਅਸੀਂ ਇਹ ਮੋਰਚਾ ਜਿੱਤ ਕੇ ਆਵਾਂਗੇ। ਸਾਡੀਆਂ ਜਾਇਜ਼ ਮੰਗਾਂ ਆ, ਇਹ ਸਰਕਾਰ ਨੂੰ ਜ਼ਰੂਰ ਮੰਨਣੀਆਂ ਪੈਣਗੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪੂਰੇ ਦੇਸ਼ ਦੇ ਲੋਕਾਂ ਦਾ ਏਕਾ ਜਿੰਦਾਬਾਦ।